ਜੋ ਸਾਡੇ ਕੋਲ ਹੋ ਸਕਦਾ ਉਹ ਸੁਪਨਾ ਹੋਵੇ ਬਹੁਤਿਆਂ ਦਾ।
ਇਹ ਗੱਲ ਤਾਂ ਬਿਲਕੁਲ ਸਹੀ ਹੈ, ਜੋ ਤੁਹਾਡੇ ਕੋਲ ਹੈ ਨਾ ਉਹ ਕਿਸੇ ਕੋਲ ਨਹੀਂ ਹੈਗਾ।
ਕੀ?
ਕਿਉਂਕਿ ਮੈਂ ਤੁਹਾਡੇ ਕੋਲ ਬੈਠੀ ਹਾਂ।
ਆਹ ਦੇਖਿਆ ਦੇਖਿਆ ਹੀ, ਹਰ ਗੱਲ 'ਚ ਆਪਣੇ ਆਪ ਨੂੰ ਫਿੱਟ ਕਰ ਹੀ ਲੈਂਦੀ ਆ।
ਲੈ, ਮੈਂ ਕਿਉਂਕਿ ਫਿੱਟ ਆ।
ਦੇਖਿਆ, ਪੰਚ ਬੜੇ ਮਾਰਦੀ ਅੱਜ ਕੱਲ ਇਹ। ਅੱਜ ਜੈਕਟ ਪਾਈ ਨਾ ਇਹਨੇ ਮਹਿੰਗੀ, ਤਾਂ ਦੱਸਣ ਡਈ ਵੀ ਮੇਰੇ ਵੱਲ ਵੇਖੋ।
ਓ ਹੋ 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 ਹੋ, ਏਦਾਂ ਦੀ ਕੋਈ ਗੱਲ ਨਹੀਂ। ਅੱਛਾ।
ਅਗਲੇ ਗੀਤ ਦੀ ਗੱਲ ਕਰੇਂਗੀ?
ਹਾਂ ਬਿਲਕੁਲ ਜੀ, ਹੱਸੀਏ ਖੇਡੀਏ, ਸ਼ੁਕਰ ਕਰੀਏ, ਜੋ ਵੀ ਹੋਊਗਾ ਨਾ ਦੇਖੀ ਚੱਲਾਂਗੇ।
ਚੰਗਾ ਮਾੜਾ,
ਚੰਗਾ ਮਾੜਾ ਜੋ ਵੀ ਹੋਊਗਾ ਦੇਖੀ ਚੱਲਾਂਗੇ।
ਭਾਈ sharry maan ਹੁਣਾਂ ਦੀ EP ਆਈ ਆ, EP ਦਾ ਨਾਂ ਆ roohdari। ਇਹਦੇ ਕੁਝ ਗਾਣੇ ਗੁਰਨੂਰ ਸਿੰਘ ਨੇ ਲਿਖੇ ਨੇ
ਤੇ ਕੁਝ ਮਨਿੰਦਰ ਕੈਲੇ ਹੁਣਾਂ ਨੇ। ਅੱਛਾ, ਕੁਝ ਗਾਣਿਆਂ ਦਾ ਜਿਹੜਾ ਮਿਊਜ਼ਿਕ ਆ ਉਹ ਦੇਸੀ ਰੂਟਸ ਵਾਲਿਆਂ ਨੇ ਦਿੱਤਾ ਆ।
ਤੇ ਕੁਝ ਦਾ ਬਲੈਕ ਵਾਇਰਸ।
ਜੱਚਦਾ ਜੱਚਦਾ।
ਆਪਾਂ ਜਿਹੜੀ ਚੀਜ਼ ਕਰੀਏ ਜਚੇ ਨਾ ਹੋ ਹੀ ਨਹੀਂ ਸਕਦਾ।
ਹਾਂ ਹਾਂ, ਬਲੈਕ ਵਾਇਰਸ ਤਾਂ ਕੁਝ ਜ਼ਿਆਦਾ ਹੀ ਜੱਚ ਰਿਹਾ ਨਾ, ਬੋਲਣ ਦੇ ਇੱਛੁਕ ਸੀਗੇ ਤੁਸੀਂ ਬਹੁਤ ਜ਼ਿਆਦਾ।
ਅੱਛਾ ਬਈ, EP ਏਡੀ ਪਿਆਰੀ ਆ, ਜੇ ਤੁਸੀਂ ਪ੍ਰਦੇਸਾਂ 'ਚ ਰਹਿੰਦੇ ਹੋ ਜਾਂ ਕਿਤੇ ਤੁਸੀਂ ਕਿਤੇ ਵੀ ਕੰਮ ਕਰ ਰਹੇ ਹੋ, ਰਾਤ ਨੂੰ ਸਕੂਨ ਨਹੀਂ ਹੈਗਾ, ਤੇ sharry maan ਬਾਈ ਦੀ ਆ EP ਸੁਣੋ ਸਾਰੀ।
ਜਿੱਥੇ ਮਰਜੀ ਕਿਤੇ ਵੀ ਰਾਤ ਨੂੰ ਨਹੀਂ, ਦਿਨੇ ਰਾਤ ਕਿਤੇ ਵੀ, ਕਿਉਂਕਿ roohdari ਦੀ ਗੱਲ ਹੋਈ ਹੈ ਐਂਡ ਹਰ ਇੱਕ ਗਾਣੇ ਦੇ ਵਿੱਚ, ਹਰ ਇੱਕ ਲਿਰਿਕਸ ਦੇ ਵਿੱਚ roohdari ਹੈ, ਚਾਹੇ ਉਹ ਵਾਹਿਗੁਰੂ Song ਹੋਵੇ, ਚਾਹੇ ਉਹ hasiye ਹੋਵੇ, ਚਾਹੇ ਉਹ ਸੁਪਨਾ ਹੋਵੇ।
ਬਿਲਕੁਲ।
ਬਾਕੀ ਰਹਿ ਗਏ, ਹੁਣ ਤੁਸੀਂ ਬੋਲੋ।
ਚਾਹੇ ਉਹ ਮਾਲਕਾ ਹੋਵੇ ਹੈ, ਚਾਹੇ ਉਹ ਤੇ ਆਪਣਾ ਤੇ
ਹਾਂ ਬੋਲੇ, ਚਾਹੇ ਉਹ ਮਾਂ ਗੀਤ ਹੋਵੇ, ਚਾਹੇ ਮਾਂ ਗੀਤ ਹੋਵੇ।
ਮੈਂ ਦੇਖੋ, ਨਾ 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 ਨਾ, ਮੈਂ ਵੇਖ ਕੇ ਦੱਸੂ, ਚਾਹੇ ਉਹ ਗੀਤ ਹੋਵੇ ਚੱਲ ਮਨਾ, ਹਨਾ, ਚਾਹੇ ਉਹ ਜ਼ਿੰਦਗੀ ਮਾਂ ਵਾਲਾ ਗੀਤ ਹੋਵੇ। ਯਾਰ ਵੇਖ ਕੇ ਪੜ੍ਹਨ ਲਈ ਕਿੱਡੀ ਗੱਲ ਹੈ।
ਹਾਂ, it's okay, ਕਿਸੇ ਨੇ ਕੁਝ ਕਿਹਾ ਥੋੜੂਗਾ, ਫਿਰ ਕੀ ਆ।
ਮੈਂ ਕਦੋਂ ਕਿਹਾ ਵੀ ਕਿਸੇ ਨੇ ਕਿਹਾ ਕੁਝ? ਬਹੁਤ ਨੰਬਰ ਬਣਾਉਂਦੀ ਏ ਬੜੇ ਹੀ। ਅੱਛਾ, ਤੁਹਾਡਾ ਫੇਵਰੇਟ ਗਾਣਾ ਇਹਨਾਂ ਦਿਨਾਂ 'ਚ ਮੈਨੂੰ ਪਤਾ ਸੁਪਨਾ, ਹਨਾ, ਜੋ ਸਾਡੇ ਕੋਲ ਹੋ ਸਕਦਾ ਬਹੁਤਿਆਂ ਦਾ ਸੁਪਨਾ ਹੋਵੇ, ਹਨਾ।
ਅੱਛਾ ਜੀ, hasiye ਵੀ ਵਧੀਆ ਹੈ। ਹਾਂ ਬਿਲਕੁਲ।
ਸਾਨੂੰ ਸ਼ੁਕਰ ਕਰਨਾ ਚਾਹੀਦਾ, ਅਸੀਂ ਸੋਹਣਾ ਸਾਹ ਲੈਂਦੇ ਆ, ਹੱਸਦੇ ਆ, ਖੇਡਦੇ ਆ, ਇੰਜੋਏ ਕਰਦੇ ਆ, ਲਾਈਫ ਨੂੰ ਜੀ ਰਹੇ ਆ, ਇਹੀ ਬਹੁਤ ਵੱਡੀ ਚੀਜ਼ ਹੁੰਦੀ ਆ।
ਹੂੰ ਹੂੰ ਤੇ ਸ਼ੁਰਲੀ ਸਾਹਿਬ ਇਦਾਂ ਦੇ ਨੇ, ਕੈਮਰੇ ਅੱਗੇ ਇਹਨਾਂ ਦੀ ਮੈਂ ਤਾਰੀਫ ਕਰ ਦਿੰਦੀ ਹਾਂ ਕਿ ਆਪ ਤਾਂ ਹੱਸਦੇ ਖੇਡਦੇ ਨੇ, ਜ਼ਿੰਦਗੀ ਜਿਉਂਦੇ ਨੇ, ਜਿਹੜੇ ਇਹਨਾਂ ਦੇ ਨਾਲ ਦੇ ਬੰਦੇ ਨੇ ਨਾ, ਉਹਨਾਂ ਨੂੰ ਵੀ ਜ਼ਿੰਦਗੀ ਜਿਉਣ ਦੇ ਲਈ ਉਹ ਕੀ ਇੱਕ ਸ਼ਬਦ ਹੁੰਦਾ ਨਾ, ਮੋਟੀਵੇਟ ਕਰਦੇ ਨੇ।
ਮੋਟੀਵੇਟ,
ਹਾਂ, ਮੋਟੀਵੇਟ ਕਰਦੇ ਨੇ ਕਿ ਹੱਸਣਾ ਖੇਡਣਾ, ਜ਼ਿੰਦਗੀ ਇੱਕੋ ਹੀ ਆ, ਇਹਨੂੰ ਇੰਜੋਏ ਕਰੋ, ਐਵੇਂ ਬਾਕੀ ਦੇ ਝੱਖੜ ਝਮੇਲਿਆਂ ਦੇ ਵਿੱਚ ਨਾ ਪਾਓ, ਹੈ ਨਾ।
ਬਿਲਕੁਲ ਸੱਚੀ ਗੱਲ ਹੈ ਜੀ। ਵੇਖੋ,
ਆਪ ਭਾਵੇਂ ਝੱਖੜ ਝਮੇਲਿਆਂ ਦੇ ਵਿੱਚ ਪੈਂਦੇ ਰਹਿੰਦੇ, it's okay, but ਹਾਂ ਖੁਸ਼ ਰਹੀਦਾ।
ਪਰ ਖੁਸ਼ ਰਹੀਦਾ, ਫਿਰ ਵੀ ਖੁਸ਼ ਰਹੀਦਾ ਹੈ।
ਹਾਂ, ਤੇ ਨਾਲ ਦਿਆਂ ਨੂੰ ਖੁਸ਼ ਵੀ ਰੱਖਦੇ।
ਹਾਂ, ਆਲਾ ਦੁਆਲਾ ਤੁਹਾਡਾ ਖਿੜਿਆ ਰਵੇ ਤੇ ਤੁਸੀਂ ਵੀ ਖਿੜੇ ਰਹਿੰਦੇ ਹੋ।
ਹਾਂ ਬਿਲਕੁਲ ਜੀ, ਬਿਲਕੁਲ,
ਆਲਾ ਦੁਆਲਾ ਹੀ ਸੜਿਆ ਤੇ ਆਪ ਵੀ ਸੜੇ ਹੀ ਰਹਿਣਾ ਫੇ, ਹਨਾ।
ਹੈ ਨਾ, ਬਿਲਕੁਲ ਜੀ, ਬਿਲਕੁਲ।
ਐ ਕਰਤੀ ਮੇਰੇ ਵਾਲੇ ਪਾਸੇ। ਅੱਛਾ ਬਈ, sharry maan ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਖੂਬਸੂਰਤ EP ਵਾਸਤੇ। ਜੋ ਟਾਈਟਲ ਰੱਖਿਆ ਬਾਈ ਹੁਣਾਂ ਨੇ, ਉਹਦੇ ਨਾਲ ਬਿਲਕੁਲ ਇਨਸਾਫੀ ਕੀਤੀ ਆ, music wise, lyrics wise, composition wise.
ਰੂਹ ਦਾ। ਹਾਂ, ਬਹੁਤ ਪਹਿਲਾਂ ਜਿਹੜੇ ਗੀਤ ਆਏ ਸੀ ਨਾ ਇਹਨਾਂ ਦੇ, ਉਹ ਬੜੇ ਪਸੰਦ ਕੀਤੇ ਜਾਂਦੇ ਸੀ, ਤੇ ਹੁਣ ਮੈਨੂੰ ਲੱਗਦਾ ਕਿ sharry maan ਵਾਪਸ ਆ ਗਿਆ।
ਬਿਲਕੁਲ ਪੁਰਾਣਾ sharry maan ਮੁੜ ਆਇਆ ਬਈ, ਇੰਨੇ ਸਾਲਾਂ ਬਾਅਦ ਮੁੜਿਆ।
sharry maan, ਹਾਂ ਹਾਂ,
ਵੀਰ ਕਿੱਥੇ ਗਿਆ ਸੀ ਤੂੰ, ਕਿਉਂ ਨਹੀਂ ਲੱਭਾ?
ਕੰਮ ਕਰਦੇ ਪਏ ਸੀ ਨਾ, ਕਹਿੰਦੇ ਕਿ ਕੁਝ ਚੰਗਾ ਕਰਨ ਦੇ ਲਈ ਥੋੜਾ ਜਿਹਾ ਅਗਰ ਗੈਪ ਵੀ ਹੋਣਾ ਪਵੇ ਨਾ ਤਾਂ it's okay, ਠੀਕ ਹੈ।
ਇਹ ਸਾਰੇ ਹੀ ਜਿਹੜੇ ਇੱਕੋ ਟੋਲੇ ਦੇ ਬੰਦੇ ਆ, ਭਾਵੇਂ ਉਹ ਵਿਨੇਪਾਲ ਬੁੱਟਰ ਵੀਰ ਹੋਵੇ, ਉਹਨੇ 13 ਸਾਲ ਲਾਤੇ ਇੱਕ ਗਾਣੇ ਨੂੰ।
ਹਾਂ,
Sharry Maan ਬਾਈ ਨੇ ਸਮਾਂ ਜ਼ਰੂਰ ਲਾਇਆ, ਪਰ ਚਲੋ ਘੱਟੋ ਘੱਟ ਗਾਣੇ ਤੇ 6 ਆਏ ਨੇ।
ਬਟ ਹਾਂ, 6 ਗਾਣੇ ਬਹੁਤ ਵਧੀਆ ਆ।
ਤੇ ਇਹ ਟੋਲੀ ਇੱਕੋ ਹੀ ਆ, ਸਮਾਂ ਜਿੰਨਾ ਮਰਜ਼ੀ ਲਾਵੇ ਪਰ ਚੀਜ਼ ਚੰਗੀ ਲੈ ਕੇ ਆਉਂਦੀ ਆ ਸਰੋਤਿਆਂ ਵਾਸਤੇ, ਦਰਸ਼ਕਾਂ ਵਾਸਤੇ।
ਸਭ ਨੂੰ ਬਹੁਤ ਪਸੰਦ ਆ ਰਹੀ ਹੈ, ਬਹੁਤ ਰੀਲਸ ਵੀ ਬਣਦੀਆਂ ਪਈਆਂ ਐਂਡ ਸੱਚੀ ਸ਼ਾਂਤਮਈ ਤਰੀਕੇ ਦੇ ਨਾਲ, ਸਬਰ ਦੇ ਨਾਲ, ਧੈਰਿਆ ਆਪਾਂ ਕਹਿੰਦੇ ਨਾ, ਉਸ ਤਰੀਕੇ ਨਾਲ ਸੁਣਨ ਵਾਲੀ ਇਹ ਐਲਬਮ ਆ।
ਕਹਿੰਦੇ ਰੌਲਾ ਪਾ ਕੇ ਕੰਮ ਨਹੀਂ ਕਰਨਾ ਚਾਹੀਦਾ, ਤੁਹਾਡਾ ਕੰਮ ਇਹੋ ਜਿਹਾ ਹੋਵੇ ਵੀ ਮਾਰਕੀਟ 'ਚ ਲਾਲਾ ਲਾਲਾ ਹੋ ਜੇ।
ਹਾਂ, ਹੋ ਗਈ ਆ
ਹੋ ਗਈ ਲਾਲਾ ਲਾਲਾ ਫਿਰ roohdari ਵਾਲੀ। ਸੋ ਬਹੁਤ ਸੋਹਣੀ EP ਆ, ਬਹੁਤ ਸੋਹਣੇ ਗਾਣੇ ਆ।
ਜੀ।
ਤੁਸੀਂ ਵੀ ਆਪਣੀਆਂ ਸਟੋਰੀਆਂ ਤੇ ਲਾਓ, ਸਟੋਰੀਆਂ ਪਾਓ।
ਰਿਵਿਊ ਉਹ ਸਟਾਰ।
ਕੀ ਨੰਬਰ ਯਾਰ, ਇਹ ਸਟਾਰਾਂ ਵਾਲੀ ਗੱਲ ਹੈ ਵੈਸੇ ਸਾਰੇ ਹੀ ਗਾਣੇ ਬੜੇ ਬਾਕਮਾਲ ਨੇ।
ਹਾਂ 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 ਹਾਂ, ਇਹ ਮੇਰਾ ਡਾਇਲੌਗ ਸੀ, ਪਤਾ ਇਹ ਮੇਰਾ ਡਾਇਲੌਗ ਸੀ।
ਹੁਣ ਤੂੰ ਨਹੀਂ ਬੋਲਿਆ ਫਿਰ ਹਨਾ,
ਚੱਲ ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ, ਠੀਕ ਹੈ। ਵੈਸੇ ਵੀ roohdari ਨੂੰ ਅਸੀਂ ਜਿਹੜੇ ਆ ਸਟਾਰਸ ਦੇ ਵਿੱਚ,
ਨੰਬਰਾਂ ਦੇ ਚੱਕਰ 'ਚ ਨਹੀਂ ਫਸਾਉਣਾ। ਵੇਖੋ ਜਿਹੜੀ ਚੀਜ਼ ਮਾੜੀ ਉਹਨੂੰ ਕਵਾਂਗੇ, ਠੋਕ ਕੇ ਆਖਾਂਗੇ ਵੀ ਮਾੜੀ ਆ, ਨਹੀਂ ਪਸੰਦ ਆਈ, ਬੋਲਾਂਗੇ, ਚ ਕਿਹੜੀ ਗੱਲ ਹੈ, ਕਮਾਲ ਦੀ ਗੱਲ।
ਹਾਂ ਹਾਂ, ਬੋਲੋਗੇ।
ਦੇਖੋ ਹਰੇਕ ਬੰਦੇ ਦੀ ਆਪਣੀ ਪਸੰਦ ਆ ਤੇ ਉਹਦਾ ਪੁਆਇੰਟ ਆਫ View ਰੱਖਣਾ ਸਾਡਾ ਪਰਸਨਲੀ ਹੱਕ ਵੀ ਆ।
ਬਿਲਕੁਲ ਜੀ, ਬਿਲਕੁਲ।
ਸੋ ਆਪਾਂ ਚੰਗੀਆਂ ਚੀਜ਼ਾਂ ਵੀ ਆਉਂਦੀਆਂ ਨੇ,
ਇੱਥੇ ਉਹ ਵਾਲੇ ਰਿਵਿਊ ਹੁੰਦੇ ਆ ਜਿਹੜੇ ਚੰਗੇ ਆ ਤੇ ਚੰਗੇ ਆ, ਮਾੜੇ ਆ ਤੇ ਮਾੜੇ ਆ। ਤੇ ਹਾਂ,
ਹਾਂ ਜੇ ਉਹਨਾਂ 'ਚ ਕਮੀ ਆ ਭਾਈ, ਸਾਡੇ 'ਚ ਕੋਈ ਕਮੀ ਆ ਤੇ ਸਾਨੂੰ ਵੀ ਬੜੇ ਜਾਣੇ ਕਹਿ ਦਿੰਦੇ ਆਹ ਠੀਕ ਕਰੋ, ਹਨਾ।
ਇਹਨਾਂ ਨੂੰ ਕਹਿ ਦਿਓ, ਇਹਨਾਂ ਨੂੰ ਕਹਿ ਦਿਓ ਇਹਨਾਂ 'ਚ ਕੀ ਕਮੀ ਹੈ, ਠੀਕ ਹੈ।
ਹਾਂ ਮੇਰੇ 'ਚ ਤਾਂ ਕਮੀਆਂ ਹੀ ਬਹੁਤ ਨੇ, ਮੈਂ ਆਪਣਾ ਨਾਂ ਰੱਖ ਲੈਣਾ ਕਮੀਆਂ ਦਾ ਵਿਹੜਾ।
ਮੇਰੇ 'ਚ ਫਿਰ ਮੈਂ ਕਿੱਥੇ ਜਾਵਾਂ, ਕਮੀਆਂ ਦਾ ਵਿਹੜਾ 2।
ਸੋ ਜੀ ਅੱਜ ਵਾਸਤੇ ਸਿਰਫ ਇੰਨਾ ਹੀ।
ਜੀ,
ਤੁਸੀਂ ਸੁਣੋ ਜਾ ਕੇ Sharry Maan ਵੀਰ ਨੂੰ roohdari, ਤੁਹਾਡੀ ਰੂਹ ਖਿੜ ਜੂਗੀ।
roohdari, ਬਿਲਕੁਲ।
ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਅਗਲੀ ਵਾਰ ਫੇਰ ਮਿਲਾਂਗੇ। Bye bye, next one.
bye.